ਪੰਜਾਬ ਦੇ ਪਿੰਡਾਂ ਦੀ ਖੁਸ਼ਬੂ ਕਿਸੇ ਵੀ ਸ਼ਹਿਰ ਨਾਲ ਨਹੀਂ ਤੋਲੀ ਜਾ ਸਕਦੀ। ਮਿੱਟੀ ਦੀ ਸੁਗੰਧ, ਗੁੱਡੀਆਂ ਦੀਆਂ ਛੱਤਾਂ, ਦਰੱਖਤਾਂ ਦੀ ਛਾਂ ਤੇ ਖੇਤਾਂ ਵਿੱਚ ਲਹਿਰਾਂ ਮਾਰਦੇ ਕਣਕ ਦੇ ਵਾਲ, ਇਹ ਸਭ ਪਿੰਡ ਨੂੰ ਇੱਕ ਜੀਵੰਤ ਕਹਾਣੀ ਬਣਾ ਦਿੰਦੇ ਹਨ। ਇਸ ਕਹਾਣੀ ਦਾ ਕੇਂਦਰ ਬਿੰਦੂ ਹੁੰਦੇ ਹਨ ਨੌਜਵਾਨ। ਉਹੀ ਜੋ ਪਿੰਡ ਦੀ ਰੂਹ ਹਨ, ਪਿੰਡ ਦੇ ਸੁਪਨਿਆਂ ਦੇ ਵਾਹਕ ਹਨ ਤੇ ਨਾਲ ਹੀ ਨਵੀਂ ਪੀੜ੍ਹੀ ਦੇ ਚਿਹਰੇ। ਪਿੰਡ ਵਿੱਚ ਸਵੇਰੇ-ਸਵੇਰੇ ਸ਼ੁਰੂਆਤ ਕਿਤਾਬਾਂ ਜਾਂ ਘੜੀਆਂ ਨਾਲ ਨਹੀਂ ਹੁੰਦੀ, ਸਗੋਂ ਸ਼ੁਰੂ ਹੁੰਦੀ ਹੈ ਮੁਰਗਿਆਂ ਦੇ ਬਾਂਗ ਨਾਲ। ਜਦ ਸੂਰਜ ਪੂਰਬ ਵੱਲੋਂ ਝਾਕਦਾ ਹੈ, ਗਲੀਆਂ ਵਿੱਚ ਗੁੱਡੀਆਂ ਤੋਂ ਧੂੰਆਂ ਉੱਠਦਾ ਹੈ। ਕੁਝ ਨੌਜਵਾਨ ਖੇਤਾਂ ਵੱਲ ਹਲ ਚੁੱਕਣ ਜਾਂਦੇ, ਕੁਝ ਬੁੱਢੇ-ਬਜ਼ੁਰਗ ਨਲਕੇ 'ਤੇ ਬੈਠ ਕੇ ਗੱਲਾਂ ਕਰਦੇ ਹਨ। ਨੌਜਵਾਨ ਮੁੰਡੇ ਆਪਣੇ ਸਰੀਰ ਦੀ ਤਾਕਤ ਦਿਖਾਉਣ ਲਈ ਸਵੇਰੇ ਹੀ ਅਖਾੜੇ 'ਚ ਕੁਸ਼ਤੀ ਲੜਦੇ ਹਨ। ਕੋਈ ਲੰਗਰ ਵਾਲੇ ਗੁਰਦੁਆਰੇ ਵਿੱਚ ਸੇਵਾ ਕਰਦਾ ਹੈ ਤੇ ਕੋਈ ਆਪਣੇ ਘਰ ਦੇ ਪਸ਼ੂਆਂ ਦੀ ਸੇਵਾ ਵਿੱਚ ਲੱਗਿਆ ਹੁੰਦਾ ਹੈ। ਪਿੰਡ ਦੀਆਂ ਕੁੜੀਆਂ ਆਪਣੇ ਘਰਾਂ ਦੀਆਂ ਛੱਤਾਂ 'ਤੇ ਕੱਪੜੇ ਸੁਕਾਉਂਦੀਆਂ ਤੇ ਹੱਸਦੀਆਂ, ਗੱਲਾਂ ਕਰਦੀਆਂ ਦਿਖਾਈ ਦਿੰਦੀਆਂ। ਇਸ ਸਵੇਰ ਦੀ ਰੌਣਕ ਵਿੱਚ ਨੌਜਵਾਨ ਹੀ ਮੱਧ ਭੂਮਿਕਾ ਨਿਭਾਉਂਦੇ ਹਨ। ਨੌਜਵਾਨਾਂ ਦੀ ਜ਼ਿੰਦਗੀ ਸਿਰਫ਼ ਮਿਹਨਤ ਨਹੀਂ, ਉਹਨਾਂ ਦੀਆਂ ਖੁਸ਼ੀਆਂ ਵੱਖਰੀਆਂ ਹਨ। ਸ਼ਾਮ ਦੇ ਵੇਲੇ ਗਲੀ ਦੇ ਕੋਨੇ 'ਤੇ ਲੂਡੋ, ਪੱਤਿਆਂ ਵਾਲੀ ਟਾਹਲੀ ਹੇਠਾਂ ਬੈਠ ਕੇ ਚਰਚੇ, ਗੱਡੀ ਤੇ ਟਰੱਕ ਨੂੰ ਤੇਜ਼ ਚਲਾਉਣ ਦਾ ਜੋਸ਼, ਮੇਲੇ 'ਚ ਗਿੱਧਾ-ਭੰਗੜਾ ਪਾਉਣ ਦੀਆਂ ਮੌਜਾਂ ਤੇ ਸਭ ਤੋਂ ਵੱਧ ਕ੍ਰਿਕਟ ਜਾਂ ਵਾਲੀਬਾਲ ਦੇ ਮੈਦਾਨਾਂ ਵਿੱਚ ਦੌੜਨਾ। ਕਈ ਵਾਰੀ ਇਹ ਖੁਸ਼ੀਆਂ ਸ਼ਰਾਰਤਾਂ ਵਿੱਚ ਬਦਲ ਜਾਂਦੀਆਂ। ਕੋਈ ਰਾਤ ਨੂੰ ਚੋਰੀ-ਛੁਪੇ ਗੁੱਡੀਆਂ ਦੀਆਂ ਛੱਤਾਂ 'ਤੇ ਚੜ੍ਹ ਕੇ ਕਬੂਤਰ ਉਡਾ ਲੈਂਦਾ, ਕੋਈ ਦੋਸਤਾਂ ਨਾਲ ਮਿਲ ਕੇ ਪਿੰਡ ਦੀਆਂ ਗਲੀਆਂ ਵਿੱਚ ਮੋਟਰਸਾਈਕਲ 'ਤੇ ਸਲੈਂਸਰ ਕੱਟ ਕੇ ਸ਼ੋਰ ਪਾਉਂਦਾ। ਇਹ ਸਭ ਸ਼ਰਾਰਤਾਂ ਪਿੰਡ ਦੀ ਰੌਣਕ ਦਾ ਹਿੱਸਾ ਸਨ। ਪਿੰਡ ਦੀ ਚੌਪਾਲ ਨੌਜਵਾਨਾਂ ਲਈ ਸਭ ਤੋਂ ਵੱਡਾ ਸਕੂਲ ਹੈ। ਉੱਥੇ ਬੈਠ ਕੇ ਉਹ ਰਾਜਨੀਤੀ ਤੋਂ ਲੈ ਕੇ ਖੇਤੀਬਾੜੀ ਤੱਕ ਹਰ ਗੱਲ 'ਤੇ ਚਰਚਾ ਕਰਦੇ ਹਨ। ਬਜ਼ੁਰਗ ਆਪਣੀਆਂ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਹਨ ਕਿ ਕਿਵੇਂ ਉਹਨਾਂ ਨੇ ਖਾਲੀ ਹੱਥਾਂ ਨਾਲ ਜ਼ਮੀਨਾਂ ਹਾਸਲ ਕੀਤੀਆਂ। ਨੌਜਵਾਨ ਉਹਨਾਂ ਦੀਆਂ ਗੱਲਾਂ ਸੁਣਦੇ ਤਾਂ ਹਨ, ਪਰ ਉਹਨਾਂ ਦੇ ਮਨ ਵਿੱਚ ਸ਼ਹਿਰ ਜਾਣ ਦੇ ਸੁਪਨੇ ਹੁੰਦੇ ਹਨ: ਕਦੇ ਨਾ ਕਦੇ ਅਸੀਂ ਵੀ ਕੈਨੇਡਾ ਜਾਣਾ ਹੀ ਜਾਣਾ। ਇੱਕ ਵਾਰ ਇਹ ਵਾਕ ਪਿੰਡ ਦੀ ਹਰ ਚੌਪਾਲ 'ਤੇ ਸੁਣਨ ਨੂੰ ਮਿਲਦਾ। ਪਹਿਲਾਂ ਦੇ ਨੌਜਵਾਨ ਮਿੱਟੀ ਨਾਲ ਜੁੜੇ ਰਹਿੰਦੇ ਸਨ, ਪਰ ਅੱਜ ਦੀ ਨਵੀਂ ਪੀੜ੍ਹੀ ਦੇ ਸੁਪਨੇ ਵੱਡੇ ਹੋ ਗਏ ਹਨ। ਉਹਨਾਂ ਨੂੰ ਮੋਬਾਈਲ, ਇੰਟਰਨੈੱਟ, ਫੈਸ਼ਨ ਤੇ ਵਿਦੇਸ਼ਾਂ ਦੀਆਂ ਚਮਕਦਾਰ ਤਸਵੀਰਾਂ ਨੇ ਘੇਰ ਲਿਆ ਹੈ। ਕੋਈ ਇੰਜੀਨੀਅਰ ਜਾਂ ਡਾਕਟਰ ਬਣਨ ਦਾ ਸੁਪਨਾ ਦੇਖਦਾ, ਕੋਈ ਕੈਨੇਡਾ ਜਾਂ ਆਸਟ੍ਰੇਲੀਆ ਜਾਣ ਦੀ ਤਿਆਰੀ ਕਰਦਾ ਤੇ ਕੋਈ ਆਪਣੇ ਪਿੰਡ ਵਿੱਚ ਹੀ ਨਵੀਆਂ ਖੇਤੀਬਾੜੀ ਤਕਨੀਕਾਂ ਲਿਆਉਣ ਦੀ ਸੋਚਦਾ। ਇਹ ਪੀੜ੍ਹੀ ਨਵੇਂ-ਪੁਰਾਣੇ ਵਿਚਕਾਰ ਖੜ੍ਹੀ ਹੈ। ਇੱਕ ਪਾਸੇ ਉਹ ਗੁਰਦੁਆਰੇ ਦੀ ਸੇਵਾ ਕਰਦੇ, ਦੂਜੇ ਪਾਸੇ ਟਿਕਟੋਕ ਤੇ ਇੰਸਟਾਗ੍ਰਾਮ 'ਤੇ ਵੀਡੀਓ ਬਣਾਉਂਦੀ ਹੈ।
ਖੇਤ ਪੰਜਾਬੀ ਨੌਜਵਾਨ ਦੀ ਧੜਕਣ ਹਨ। ਗਰਮੀ ਦੇ ਤਪਦੇ ਦਿਨਾਂ ਵਿੱਚ ਵੀ ਜਦ ਉਹ ਟਰੈਕਟਰ ਚਲਾ ਕੇ ਜ਼ਮੀਨ ਜੋਤਦਾ ਹੈ, ਉਸ ਦੇ ਚਿਹਰੇ 'ਤੇ ਥਕਾਵਟ ਨਹੀਂ, ਮਾਣ ਹੁੰਦਾ ਹੈ। ਸਰਦੀ ਦੇ ਦਿਨਾਂ ਵਿੱਚ ਜਦ ਧੁੰਦ ਨਾਲ ਸਾਰਾ ਪਿੰਡ ਢੱਕ ਜਾਂਦਾ ਹੈ, ਉਹਨਾਂ ਦੇ ਹੱਥ ਹਲ 'ਤੇ ਹੀ ਹੁੰਦੇ ਹਨ। ਫਸਲ ਕੱਟਣ ਦੇ ਵੇਲੇ ਨੌਜਵਾਨਾਂ ਦੀਆਂ ਟੋਲੀਆਂ ਖੇਤਾਂ ਵਿੱਚ ਗੀਤ ਗਾਉਂਦੀਆਂ: "ਆਲ੍ਹਣਾ ਤੇਰਾ ਆਲੇ-ਦੁਆਲੇ, ਖੇਤਾਂ ਵਿੱਚ ਸੋਹਣੀਆਂ ਵਾਲੇ।" ਇਹ ਗੀਤ ਸਿਰਫ਼ ਰਸਮ ਨਹੀਂ, ਇਹ ਉਹਨਾਂ ਦੇ ਦਿਲ ਦੀ ਧੜਕਣ ਹੁੰਦੀ ਹੈ। ਖੁਸ਼ੀਆਂ ਦੇ ਨਾਲ ਮੁਸ਼ਕਲਾਂ ਵੀ ਹਨ। ਰੋਜ਼ਗਾਰ ਦੀ ਘਾਟ, ਨਸ਼ਿਆਂ ਦਾ ਖ਼ਤਰਾ, ਸ਼ਹਿਰ ਦੀ ਚਮਕ-ਧਮਕ ਨਾਲ ਪਿੰਡ ਦੀ ਸਾਦਗੀ ਖੋ ਜਾਣਾ। ਬਹੁਤ ਨੌਜਵਾਨ ਮਿਹਨਤ ਕਰਦੇ ਹਨ, ਪਰ ਮੌਕੇ ਘੱਟ ਮਿਲਦੇ ਹਨ। ਕੋਈ ਮਜ਼ਬੂਰੀ ਕਰਕੇ ਬਾਹਰ ਦੇਸ਼ਾਂ ਨੂੰ ਚਲਾ ਜਾਂਦਾ ਹੈ, ਕੋਈ ਨਸ਼ਿਆਂ ਦੇ ਚੰਗਲ ਵਿੱਚ ਫਸ ਜਾਂਦਾ ਹੈ। ਇਹ ਪਿੰਡ ਦੀ ਸਭ ਤੋਂ ਵੱਡੀ ਚਿੰਤਾ ਹੈ। ਭਾਵੇਂ ਮੁਸ਼ਕਲਾਂ ਹਨ, ਪਰ ਉਮੀਦ ਵੀ ਬਹੁਤ ਹੈ। ਨਵੀਂ ਪੀੜ੍ਹੀ ਹੁਣ ਪੜ੍ਹਾਈ ਵਿੱਚ ਅੱਗੇ ਵਧ ਰਹੀ ਹੈ। ਕੁਝ ਬੱਚੇ ਸ਼ਹਿਰ ਦੇ ਵੱਡੇ ਸਕੂਲਾਂ ਵਿੱਚ ਜਾ ਰਹੇ ਹਨ, ਕੁਝ I T ਤੇ ਨਵੀਂ ਤਕਨੀਕ ਸਿੱਖ ਰਹੇ ਹਨ। ਬਜ਼ੁਰਗ ਕਹਿੰਦੇ ਹਨ, ਜੇ ਇਹ ਨੌਜਵਾਨ ਆਪਣੀ ਮਿੱਟੀ ਨਾ ਭੁੱਲੇ ਤਾਂ ਪੰਜਾਬ ਦਾ ਭਵਿੱਖ ਸੋਨੇ ਨਾਲੋਂ ਵੀ ਚਮਕਦਾ ਹੋਵੇਗਾ। ਨੌਜਵਾਨ ਸਿਰਫ਼ ਕੰਮ ਨਹੀਂ ਕਰਦੇ, ਉਹ ਪਿੰਡ ਦੀਆਂ ਰਸਮਾਂ ਨੂੰ ਵੀ ਜਿੰਦਾ ਰੱਖਦੇ ਹਨ। ਵਿਆਹ-ਸ਼ਾਦੀਆਂ ਵਿੱਚ ਢੋਲ-ਤਾਸ਼ੇ ਦੀਆਂ ਧੁਨੀਆਂ 'ਤੇ ਉਹੀ ਨੱਚਦੇ ਹਨ। ਵਿਸਾਖੀ ਦੇ ਮੇਲੇ ਵਿੱਚ ਮੈਦਾਨਾਂ ਵਿੱਚ ਭੰਗੜੇ ਪਾਉਂਦੇ ਹਨ। ਲੋਹੜੀ ਤੇ ਹੋਲੀਆਂ ਵਿੱਚ ਅੱਗ ਦੇ ਗੇੜੇ ਲਾਉਂਦੇ ਹਨ। ਇਹ ਸਭ ਕੁਝ ਦਿਖਾਉਂਦਾ ਹੈ ਕਿ ਪਿੰਡ ਦੀ ਜੜ੍ਹ ਕਦੇ ਸੁੱਕਦੀ ਨਹੀਂ। ਪਿੰਡ ਦੇ ਨੌਜਵਾਨ ਇੱਕ ਦੋਹਰੀ ਲੜਾਈ ਲੜ ਰਹੇ ਹਨ। ਇੱਕ ਪਾਸੇ ਉਹਨਾਂ ਦੇ ਸੁਪਨੇ ਹਨ ਵੱਡੇ, ਰੰਗੀਨ, ਵਿਦੇਸ਼ਾਂ ਨਾਲ ਜੁੜੇ। ਦੂਜੇ ਪਾਸੇ ਉਹਨਾਂ ਦੀ ਮਿੱਟੀ ਹੈ, ਜਿਸਦੀ ਸੁਗੰਧ ਉਹਨਾਂ ਦੀਆਂ ਰੂਹਾਂ ਵਿੱਚ ਵਸਦੀ ਹੈ। ਪਿੰਡ ਦਾ ਮਾਹੌਲ ਅੱਜ ਵੀ ਉਸੇ ਤਰ੍ਹਾਂ ਹੈ ਜਿਵੇਂ ਸਾਲਾਂ ਪਹਿਲਾਂ ਸੀ। ਮਿੱਟੀ, ਖੇਤ, ਗੁੱਡੀਆਂ, ਗੁਰਦੁਆਰਾ, ਚੌਪਾਲ। ਫ਼ਰਕ ਸਿਰਫ਼ ਇਹ ਕਿ ਹੁਣ ਨਵੀਂ ਪੀੜ੍ਹੀ ਉਸ ਮਾਹੌਲ ਨੂੰ ਆਪਣੇ ਤਰੀਕੇ ਨਾਲ ਜੀ ਰਹੀ ਹੈ। ਭਵਿੱਖ ਚਾਹੇ ਕਿਸੇ ਵੀ ਰਾਹ 'ਤੇ ਜਾਵੇ, ਪਰ ਇੱਕ ਗੱਲ ਪੱਕੀ ਹੈ: ਪਿੰਡ ਦੀ ਧੜਕਣ ਹਮੇਸ਼ਾ ਉਸ ਦੇ ਨੌਜਵਾਨਾਂ ਨਾਲ ਹੀ ਜੁੜੀ ਰਹੇਗੀ। ਨਵੀਂ ਪੀੜ੍ਹੀ ਸਿਰਫ਼ ਖੇਤਾਂ ਵਿੱਚ ਕੰਮ ਕਰਨਾ ਹੀ ਆਪਣੀ ਕਿਸਮਤ ਨਹੀਂ ਮੰਨਦੀ। ਉਹਨਾਂ ਵਿੱਚੋਂ ਕੁਝ ਹੁਣ ਆਪਣੇ ਪਿੰਡ ਲਈ ਕੁਝ ਨਵਾਂ ਕਰਨ ਦੀ ਸੋਚਦੇ ਹਨ। ਇੱਕ ਨੌਜਵਾਨ ਅਮਨਦੀਪ ਨੇ ਸ਼ਹਿਰ ਵਿੱਚ ਪੜ੍ਹਾਈ ਕਰਕੇ ਵਾਪਸ ਆ ਕੇ ਪਿੰਡ ਵਿੱਚ ਆਰਗੈਨਿਕ ਫਾਰਮਿੰਗ ਦੀ ਸ਼ੁਰੂਆਤ ਕੀਤੀ। ਉਸ ਦੇ ਦੋਸਤ ਪਹਿਲਾਂ ਹੱਸੇ, "ਕਿਸਾਨੀ ਨਾਲ ਕੋਈ ਬਦਲਾਅ ਨਹੀਂ ਆਉਂਦਾ, ਵਿਦੇਸ਼ ਜਾਣਾ ਹੀ ਵਧੀਆ ਹੁੰਦਾ ਹੈ।" ਪਰ ਜਦ ਅਮਨਦੀਪ ਦੇ ਖੇਤਾਂ ਦੀ ਫਸਲ ਸ਼ਹਿਰ ਵਿੱਚ ਵਧੇਰੇ ਕੀਮਤ 'ਤੇ ਵਿਕਣੀ ਸ਼ੁਰੂ ਹੋਈ, ਤਾਂ ਪਿੰਡ ਦੇ ਹੋਰ ਮੁੰਡੇ ਵੀ ਸੋਚਣ ਲੱਗੇ ਕਿ ਸ਼ਾਇਦ ਆਪਣੀ ਮਿੱਟੀ 'ਚ ਹੀ ਸੋਨਾ ਲੁਕਿਆ ਹੋਇਆ ਹੈ। ਪਹਿਲਾਂ ਪਿੰਡ ਦੀਆਂ ਕੁੜੀਆਂ ਘਰ ਦੀਆਂ ਚਾਰ ਦੀਵਾਰੀਆਂ ਵਿੱਚ ਹੀ ਬੰਦ ਰਹਿੰਦੀਆਂ ਸਨ, ਪਰ ਹੁਣ ਨਵੀਂ ਪੀੜ੍ਹੀ ਦੀਆਂ ਕੁੜੀਆਂ ਆਪਣੀ ਪੜ੍ਹਾਈ ਪੂਰੀ ਕਰਕੇ ਸ਼ਹਿਰ ਦੇ ਕਾਲਜਾਂ ਵਿੱਚ ਜਾ ਰਹੀਆਂ ਹਨ। ਸੁਖਪ੍ਰੀਤ ਨਾਂ ਦੀ ਇੱਕ ਕੁੜੀ ਨੇ ਆਪਣੇ ਪਿੰਡ ਵਿੱਚ ਔਨਲਾਈਨ ਟਿਊਸ਼ਨ ਸੈਂਟਰ ਖੋਲ੍ਹਿਆ। ਪਿੰਡ ਦੇ ਬੱਚਿਆਂ ਨੂੰ ਉਹ ਘਰ ਬੈਠੇ ਹੀ ਗਣਿਤ ਤੇ ਅੰਗਰੇਜ਼ੀ ਸਿਖਾਉਂਦੀ। ਲੋਕ ਪਹਿਲਾਂ ਹੈਰਾਨ ਰਹੇ, ਪਰ ਜਦ ਬੱਚਿਆਂ ਦੇ ਨਤੀਜੇ ਸੁਧਰੇ ਤਾਂ ਸਭ ਨੇ ਉਸ ਦੀ ਪ੍ਰਸ਼ੰਸਾ ਕੀਤੀ। ਇਸ ਤਰ੍ਹਾਂ ਪਿੰਡ ਵਿੱਚ ਇਹ ਸੁਨੇਹਾ ਗਿਆ ਕਿ ਨਵੀਂ ਪੀੜ੍ਹੀ ਵਿੱਚ ਸਿਰਫ਼ ਮੁੰਡੇ ਨਹੀਂ, ਕੁੜੀਆਂ ਵੀ ਪਿੰਡ ਦੀ ਨੁਹਾਰ ਬਦਲ ਸਕਦੀਆਂ ਹਨ।
ਹਾਲਾਂਕਿ ਬਹੁਤ ਨੌਜਵਾਨ ਅਜੇ ਵੀ ਵਿਦੇਸ਼ ਜਾਣ ਨੂੰ ਹੀ ਆਪਣਾ ਸੁਪਨਾ ਮੰਨਦੇ ਹਨ। ਹਰ ਘਰ ਵਿੱਚ ਕੋਈ ਨਾ ਕੋਈ ਮੁੰਡਾ-ਕੁੜੀ ਕੈਨੇਡਾ, ਆਸਟ੍ਰੇਲੀਆ ਜਾਂ ਇੰਗਲੈਂਡ ਵਿੱਚ ਪੜ੍ਹਾਈ ਕਰ ਰਿਹਾ ਹੈ। ਉਹਨਾਂ ਤੋਂ ਆਉਂਦੀਆਂ ਤਸਵੀਰਾਂ ਤੇ ਵੀਡੀਓ ਪਿੰਡ ਦੇ ਗਲੀਆਂ ਵਿੱਚ ਗੱਲਾਂ ਦਾ ਮੌਜ਼ੂ ਬਣਦੀਆਂ ਹਨ। ਪਰ ਨਾਲ ਹੀ ਬਹੁਤ ਲੋਕ ਸਮਝਦੇ ਹਨ ਕਿ ਵਿਦੇਸ਼ਾਂ ਵਿੱਚ ਰਹਿਣ ਨਾਲ ਆਪਣੀ ਜੜ੍ਹ ਤੋਂ ਦੂਰ ਹੋ ਜਾਂਦੇ ਹਾਂ। ਇਹ ਟਕਰਾਅ ਹਰ ਚੌਪਾਲ ਵਿੱਚ ਚਰਚਾ ਦਾ ਕੇਂਦਰ ਬਣਦਾ ਹੈ। ਬਜ਼ੁਰਗ ਕਹਿੰਦੇ ਹਨ, "ਜਿਹੜਾ ਆਪਣੀ ਮਿੱਟੀ ਛੱਡਦਾ ਹੈ, ਉਹ ਕਦੇ ਖੁਸ਼ ਨਹੀਂ ਰਹਿੰਦਾ।" ਪਰ ਨੌਜਵਾਨਾਂ ਦੀਆਂ ਅੱਖਾਂ ਵਿੱਚ ਚਮਕ ਹੁੰਦੀ ਹੈ: "ਸਾਡਾ ਭਵਿੱਖ ਸ਼ਹਿਰਾਂ ਤੇ ਵਿਦੇਸ਼ਾਂ ਵਿੱਚ ਹੀ ਹੈ।" ਪਿੰਡ ਦੀ ਸਭ ਤੋਂ ਵੱਡੀ ਚਿੰਤਾ ਨਸ਼ਿਆਂ ਦਾ ਖ਼ਤਰਾ ਹੈ। ਬਹੁਤ ਨੌਜਵਾਨ ਬੇਰੁਜ਼ਗਾਰੀ ਤੇ ਹਤਾਸ਼ ਹੋਣ ਕਰਕੇ ਇਸ ਚੰਗਲ ਵਿੱਚ ਫਸ ਜਾਂਦੇ ਹਨ। ਪਿੰਡ ਦੇ ਕੁਝ ਕੋਨੇ ਰਾਤ-ਰਾਤ ਸੁੰਨੇ ਗਲੀਆਂ ਵਿੱਚ ਤਬਦੀਲ ਹੋ ਜਾਂਦੇ ਹਨ, ਜਿੱਥੇ ਸੂਈਆਂ ਤੇ ਨਸ਼ੇ ਦਾ ਕਾਰੋਬਾਰ ਚੱਲਦਾ ਹੈ। ਪਰ ਨਵੀਂ ਪੀੜ੍ਹੀ ਵਿੱਚੋਂ ਕੁਝ ਬਹਾਦਰ ਨੌਜਵਾਨ ਇਸ ਦੇ ਵਿਰੁੱਧ ਖੜ੍ਹਦੇ ਹਨ। ਉਹ ਆਪਣੇ ਦੋਸਤਾਂ ਨੂੰ ਜਾਗਰੂਕ ਕਰਦੇ ਹਨ, ਕਲੱਬਾਂ ਤੇ ਖੇਡਾਂ ਦੀਆਂ ਟੋਲੀਆਂ ਬਣਾਉਂਦੇ ਹਨ, ਤਾਂ ਜੋ ਖਾਲੀ ਸਮੇਂ ਨੂੰ ਖੇਡਾਂ ਵਿੱਚ ਲਾਇਆ ਜਾ ਸਕੇ। ਇਸ ਲੜਾਈ ਵਿੱਚ ਉਹਨਾਂ ਨੂੰ ਕਈ ਵਾਰੀ ਧਮਕੀਆਂ ਵੀ ਮਿਲਦੀਆਂ ਹਨ, ਪਰ ਉਹ ਪਿੱਛੇ ਨਹੀਂ ਹਟਦੇ। ਪਹਿਲਾਂ ਪਿੰਡ ਦੀ ਜ਼ਿੰਦਗੀ ਸਧਾਰਨ ਸੀ, ਹੁਣ ਨਵੀਂ ਪੀੜ੍ਹੀ ਨੇ ਇਸ ਵਿੱਚ ਨਵੀਆਂ ਰੌਣਕਾਂ ਭਰ ਦਿੱਤੀਆਂ ਹਨ। ਪਹਿਲਾਂ ਚੌਪਾਲ ਵਿੱਚ ਸਿਰਫ਼ ਲਾਠੀ ਟਿਕੇ ਬਜ਼ੁਰਗ ਹੁੰਦੇ ਸਨ, ਹੁਣ ਉੱਥੇ ਲੈਪਟਾਪ ਤੇ ਮੋਬਾਈਲ ਨਾਲ ਨੌਜਵਾਨ ਵੀ ਬੈਠੇ ਦਿਖਾਈ ਦਿੰਦੇ ਹਨ। ਪਹਿਲਾਂ ਮੇਲੇ ਵਿੱਚ ਸਿਰਫ਼ ਲੋਕ-ਨਾਚ ਹੁੰਦੇ ਸਨ, ਹੁਣ ਉੱਥੇ ਡੀਜੇ, ਰੌਸ਼ਨੀਆਂ ਵੀ ਹੁੰਦੀਆਂ ਹਨ। ਪਹਿਲਾਂ ਰਾਤ ਨੂੰ ਸਿਰਫ਼ ਦੀਵੇ ਤੇ ਚਿਰਾਗ ਹੁੰਦੇ ਸਨ, ਹੁਣ ਹਰ ਘਰ ਵਿੱਚ ਬਿਜਲੀ ਦੇ ਪੱਖੇ ਤੇ ਐਲਈਡੀ ਚਮਕਦੇ ਹਨ। ਇਹ ਬਦਲਾਅ ਕਈ ਵਾਰੀ ਲੋਕਾਂ ਨੂੰ ਡਰਾਉਂਦੇ ਵੀ ਹਨ, ਪਰ ਜ਼ਿੰਦਗੀ ਅੱਗੇ ਵਧਦੀ ਹੀ ਹੈ। ਕੱਲ੍ਹ ਦੇ ਪਿੰਡ ਦਾ ਸੁਪਨਾ ਹਰ ਨੌਜਵਾਨ ਦੇ ਮਨ ਵਿੱਚ ਵਸਦਾ ਹੈ। ਕੋਈ ਚਾਹੁੰਦਾ ਹੈ ਕਿ ਪਿੰਡ ਵਿੱਚ ਵੱਡਾ ਹਸਪਤਾਲ ਹੋਵੇ, ਕੋਈ ਸੋਚਦਾ ਹੈ ਕਿ ਵਧੀਆ ਸਕੂਲ ਤੇ ਕਾਲਜ ਬਣਨ, ਕੋਈ ਚਾਹੁੰਦਾ ਹੈ ਕਿ ਪਿੰਡ ਦੇ ਖੇਤਾਂ ਵਿੱਚ ਨਵੀਆਂ ਮਸ਼ੀਨਾਂ ਤੇ ਤਕਨੀਕਾਂ ਆਉਣ। ਨਵੀਂ ਪੀੜ੍ਹੀ ਆਪਣੇ-ਆਪਣੇ ਰਾਹਾਂ 'ਤੇ ਹੈ, ਪਰ ਇੱਕ ਗੱਲ ਸਭ ਵਿੱਚ ਸਾਂਝੀ ਹੈ: ਉਹਨਾਂ ਦਾ ਦਿਲ ਹਾਲੇ ਵੀ ਆਪਣੀ ਮਿੱਟੀ ਨਾਲ ਧੜਕਦਾ ਹੈ। pind di kahani ਸਿਰਫ਼ ਬਜ਼ੁਰਗਾਂ ਦੇ ਅਤੀਤ ਨਾਲ ਨਹੀਂ ਜੁੜੀ, ਇਹ ਨਵੀਂ ਪੀੜ੍ਹੀ ਦੇ ਸੁਪਨਿਆਂ ਨਾਲ ਵੀ ਬਣਦੀ ਹੈ। ਉਹੀ ਨੌਜਵਾਨ ਜੋ ਅੱਜ ਕਦੇ ਮੈਦਾਨ ਵਿੱਚ ਵਾਲੀਬਾਲ ਖੇਡਦੇ ਹਨ, ਕਦੇ ਇੰਸਟਾਗ੍ਰਾਮ 'ਤੇ ਵੀਡੀਓ ਬਣਾਉਂਦੇ ਹਨ, ਕਦੇ ਖੇਤਾਂ ਵਿੱਚ ਟਰੈਕਟਰ ਚਲਾਉਂਦੇ ਹਨ, ਉਹੀ ਕੱਲ੍ਹ ਨੂੰ ਪਿੰਡ ਦੀ ਨਵੀਂ ਦਿਸ਼ਾ ਦੇਣਗੇ। ਪਿੰਡ ਦੀ ਹਵਾ, ਪਿੰਡ ਦੀ ਮਿੱਟੀ, ਪਿੰਡ ਦੀਆਂ ਗਲੀਆਂ, ਇਹ ਸਭ ਕੁਝ ਹਮੇਸ਼ਾ ਨੌਜਵਾਨਾਂ ਨਾਲ ਹੀ ਜੁੜਿਆ ਰਹੇਗਾ। ਉਹੀ ਪਿੰਡ ਦੀ ਜੜ੍ਹ ਵੀ ਹਨ ਤੇ ਪਿੰਡ ਦਾ ਭਵਿੱਖ ਵੀ ਹਨ। ਪਿੰਡ ਦੇ ਚੁਬਾਰੇ ਵਿੱਚ ਉਹ ਦਿਨ ਵੀ ਆ ਗਿਆ, ਜਦੋਂ ਪਰਦੇਸ ਵਿੱਚ ਬੈਠੇ ਮੁੰਡੇ ਦੀ ਵੀਡੀਓ ਕਾਲ ਆਈ। ਮੋਬਾਈਲ ਦੀ ਛੋਟੀ ਸਕਰੀਨ 'ਤੇ ਕੈਨੇਡਾ ਦੇ ਸ਼ਹਿਰ ਦੇ ਰੰਗ ਚਮਕ ਰਹੇ ਸਨ ਤੇ ਘਰ ਦੇ ਬਜ਼ੁਰਗਾਂ ਦੇ ਚਿਹਰਿਆਂ 'ਤੇ ਇੱਕੋ ਵਾਰ ਮਾਣ ਤੇ ਅੱਖਾਂ ਵਿੱਚ ਨਮੀ ਦੋਵੇਂ ਹੀ ਸਨ, ਕਿਉਂਕਿ ਆਪਣੇ ਪੁੱਤ ਨੂੰ ਵੱਡੀਆਂ ਇਮਾਰਤਾਂ ਵਿੱਚ ਦੇਖ ਕੇ ਗਰੂਰ ਸੀ, ਪਰ ਨਾਲ ਹੀ ਉਹਦੇ ਦਿਲ ਯਾਦ ਵੀ ਚੁੱਭ ਰਹੀ ਸੀ। ਪਰਦੇਸ ਜਾਣ ਨਾਲ ਪਿੰਡ ਦੀਆਂ ਗਲੀਆਂ ਸੁੰਨੀਆਂ ਹੋਣ ਲੱਗੀਆਂ। ਕਈ ਘਰਾਂ ਦੇ ਬੂਹੇ ਤਾਲੇ ਨਾਲ ਬੰਦ ਹੋ ਗਏ ਤੇ ਚੌਂਕ 'ਚ ਇਕੱਲੀਆਂ ਬਜ਼ੁਰਗ ਮਾਵਾਂ ਚਾਰਪਾਈ 'ਤੇ ਬੈਠੀਆਂ ਉਡੀਕ ਕਰਦੀਆਂ ਰਹਿੰਦੀਆਂ। ਪਰ ਇਸ ਖ਼ਾਮੋਸ਼ੀ ਦੇ ਵਿਚਕਾਰ ਕੁਝ ਨੌਜਵਾਨਾਂ ਨੇ ਨਵੀਆਂ ਰਾਹਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਆਰਗੈਨਿਕ ਸਬਜ਼ੀਆਂ ਦੇ ਖੇਤ ਬਣਾਏ ਤੇ ਸ਼ਹਿਰ ਦੇ ਖਰੀਦਦਾਰਾਂ ਨੂੰ ਬੁਲਾਏ, ਤੇ ਕਿਸੇ ਨੇ ਨਵੀਂ ਮਸ਼ੀਨਾਂ ਨਾਲ ਖੇਤੀ ਦੇ ਢੰਗ ਬਦਲੇ। ਕੁੜੀਆਂ ਨੇ ਵੀ ਪਿੱਛੇ ਨਹੀਂ ਰਹਿਣਾ ਚਾਹਿਆ। ਉਹਨਾਂ ਨੇ ਵੀ ਕਬੱਡੀ ਦੇ ਮੈਦਾਨਾਂ 'ਚ ਧੂੜ ਪੱਟੀ।
ਮੇਲਿਆਂ ਵਿੱਚ ਖੇਡਾਂ ਜਿੱਤ ਕੇ ਲੋਕਾਂ ਨੂੰ ਦੱਸਿਆ ਕਿ ਉਹ ਸਿਰਫ਼ ਘਰ ਦੀਆਂ ਚਾਰ ਦੀਵਾਰੀਆਂ ਤੱਕ ਹੀ ਸੀਮਤ ਨਹੀਂ। ਪਿੰਡ ਦੀ ਚੌਪਾਲ ਹੁਣ ਸਿਰਫ਼ ਬਜ਼ੁਰਗਾਂ ਦੀਆਂ ਗੱਲਾਂ ਦਾ ਕੇਂਦਰ ਨਹੀਂ ਰਹੀ। ਉੱਥੇ ਹੁਣ ਨੌਜਵਾਨ ਤੇ ਕੁੜੀਆਂ ਵੀ ਚਾਰਟਾਂ ਪੱਤਰਾਂ ਨਾਲ ਭਵਿੱਖ ਦੇ ਸੁਪਨੇ ਸਾਂਝੇ ਕਰਦੇ ਤੇ ਬਦਲਾਅ ਦੀ ਗੱਲ ਚੁੱਕਦੇ। ਤਿਉਹਾਰਾਂ ਦੇ ਦਿਨ ਪਿੰਡ ਮੁੜ ਚਮਕਦਾ। ਦੀਵਾਲੀ ਦੀ ਰਾਤ ਹਰ ਘਰ ਦੀਆਂ ਛੱਤਾਂ 'ਤੇ ਦੀਵੇ ਚਮਕਦੇ, ਬੱਚੇ ਵਿਹੜੇ ਵਿੱਚ ਪਟਾਕੇ ਛੱਡਦੇ ਤੇ ਹਰ ਚਿਹਰੇ 'ਤੇ ਮੁਸਕਾਨ ਹੁੰਦੀ। ਪਰ ਇਹਨਾਂ ਰੌਸ਼ਨੀਆਂ ਦੇ ਨਾਲ ਹੀ ਹਨੇਰਾ ਵੀ ਸੀ—ਨਸ਼ਿਆਂ ਦੀ ਬੁਰੀ ਛਾਂ, ਜਿਸਨੇ ਕਈ ਮੁੰਡਿਆਂ ਨੂੰ ਘੇਰ ਲਿਆ ਸੀ। ਪਰ ਕੁਝ ਜ਼ਿੰਮੇਵਾਰ ਨੌਜਵਾਨਾਂ ਨੇ ਹਿੰਮਤ ਨਾਲ ਬੈਨਰ ਚੁੱਕੇ, ਜਾਗਰੂਕਤਾ ਜਥੇ ਬਣਾਏ ਤੇ ਪਿੰਡ ਦੀਆਂ ਗਲੀਆਂ 'ਚ ਨਸ਼ਿਆਂ ਵਿਰੁੱਧ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਪਿੰਡ ਦੀ ਤਸਵੀਰ ਬਦਲਣ ਲੱਗੀ। ਗਲੀਆਂ ਸਾਫ਼ ਹੋਈਆਂ, ਸੋਲਰ ਲਾਈਟਾਂ ਲੱਗੀਆਂ, ਸਕੂਲਾਂ ਵਿੱਚ ਬੱਚੇ ਲੈਪਟਾਪ ਨਾਲ ਪੜ੍ਹਨ ਲੱਗੇ ਤੇ ਖੇਤਾਂ ਵਿੱਚ ਟਰੈਕਟਰਾਂ ਦੀ ਗੂੰਜ ਸੁਣਾਈ ਦਿੱਤੀ। ਬਜ਼ੁਰਗ ਆਪਣੇ ਪੁਰਾਣੇ ਤਜਰਬੇ ਨਾਲ ਨੌਜਵਾਨਾਂ ਲਈ ਆਪਣੀ ਨਵੀਂ ਸੋਚ ਨਾਲ ਮਿਲਾ ਕੇ ਪਿੰਡ ਨੂੰ ਉਹ ਮੰਜ਼ਿਲ ਵੱਲ ਲੈ ਗਏ, ਜਿੱਥੇ ਮਿੱਟੀ ਦੀ ਮਹਿਕ ਵੀ ਸੀ ਤੇ ਭਵਿੱਖ ਦੀ ਚਮਕ ਵੀ। ਇੱਕ ਐਸਾ ਪਿੰਡ ਜਿਸ ਨੂੰ ਪੁਰਾਣੀ ਰੂਹ ਵੀ ਸਾਂਭ ਹੋਏ ਤੇ ਨਵੀਂ ਪੀੜ੍ਹੀ ਦੇ ਸੁਪਨੇ ਵੀ ਸਾਕਾਰ ਕਰ ਰਿਹਾ ਸੀ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਪਸੰਦ ਆਵੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।